Pehredar web channel ਦੇ ਸਮੂਹ ਦਰਸ਼ਕਾਂ ਨੂੰ jaspal heran ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਮੁੱਚਾ ਸਿੱਖ ਪੰਥ ਇਸ ਗੱਲ ਤੋਂ ਬਾਖੂਬੀ ਜਾਣੂ ਆ ਤੇ ਚਿੰਤਤ ਵੀ ਹੈ ਕਿ ਜੋ ਘਟਨਾਵਾਂ ਅੱਜ ਕੱਲ੍ਹ ਵਾਪਰ ਰਹੀਆਂ ਨੇ, ਇਹ ਕੌਮ ਦੀ ਹੋਂਦ ਨਾਲ ਜੁੜੀਆਂ ਨੇ, ਕੌਮ ਦੇ ਉਸ ਸਵੈਮਾਨ ਨਾਲ ਜੁੜੀਆਂ ਨੇ ਜਿਸ ਸਵੈਮਾਨ ਦੀ ਰਾਖੀ ਲਈ ਸਾਡੇ ਗੁਰੂ ਸਾਹਿਬਾਨ ਨੇ, ਉਸ ਤੋਂ ਬਾਅਦ ਸਾਡੇ ਸ਼ਹੀਦਾਂ ਨੇ ਮਹਾਨ ਕੁਰਬਾਨੀਆਂ ਕੀਤੀਆਂ। ਪਰੰਤੂ ਅੱਜ ਫਿਰ ਉਸ ਸਿੱਖ ਦੁਸ਼ਮਣ ਤਾਕਤਾਂ ਵੱਲੋਂ ਜਿਹੜੀਆਂ ਸਿੱਖੀ ਦੀ ਹੋਂਦ ਨੂੰ ਹੜੱਪਣਾ ਚਾਹੁੰਦੀਆਂ ਨੇ, ਆਪਣੀਆਂ ਜਿਹੜੇ ਮਾਰੂ ਵਾਰ ਨੇ ਉਹ ਖਾਲਸਾ ਪੰਥ ਤੇ ਕੀਤੇ ਜਾ ਰਹੇ ਨੇ। ਜਿਸ ਤਰ੍ਹਾਂ ਅਸੀਂ ਸਾਰੇ ਜਾਣਦੇ ਹਾਂ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਬਲਵੰਤ ਸਿੰਘ ਨੰਦਗੜ੍ਹ, ਜਿਨ੍ਹਾਂ ਨੇ ਹਮੇਸ਼ਾ ਸਿੱਖ ਕੌਮ ਦੀ ਵੱਖਰੀ ਤੇ ਅੱਡਰੀ ਹੋਂਦ ਦੇ ਪ੍ਰਤੀਕ ਨਾਨਕਸ਼ਾਹੀ ਕੈਲੰਡਰ ਦੀ ਡਟ ਕੇ ਹਮਾਇਤ ਕੀਤੀ, ਡਟ ਕੇ ਪਹਿਰੇਦਾਰੀ ਕੀਤੀ, ਉਹਨਾਂ ਨੂੰ ਸੰਘ ਪਰਿਵਾਰ ਦੇ ਇਸ਼ਾਰੇ ਤੇ ਅਹੁਦੇ ਤੋਂ ਫਾਰਗ ਕੀਤਾ ਜਾ ਰਿਹਾ। ਭਾਵੇਂ ਕਿ ਇਹ ਸਾਫ਼ ਹੈ ਕਿ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਡੰਗ ਚਲਾਊ ਅੰਤਰਿਮ ਕਮੇਟੀ ਆ, ਉਹਦੇ ਵੱਲੋਂ ਜਥੇਦਾਰ ਸਾਹਿਬ ਨੂੰ ਫਾਰਗ ਕਰ ਦਿੱਤਾ ਜਾਣਾ। ਇਸ ਤੋਂ ਪਹਿਲਾਂ ਇਹ ਗਰਾਊਂਡ ਤਿਆਰ ਕਰਨ ਲਈ, ਇਹ ਮੈਦਾਨ ਤਿਆਰ ਕਰਨ ਲਈ ਸ਼੍ਰੋਮਣੀ ਕਮੇਟੀ ਦੇ 150 ਮੈਂਬਰਾਂ ਵੱਲੋਂ, ਉਹਨਾਂ ਦੀ ਸੰਵਿਧਾਨਕ ਮਹੱਤਤਾ ਕੀ ਹੈ, 150 ਮੈਂਬਰਾਂ ਵੱਲੋਂ ਇੱਕ ਮੰਗ ਪੱਤਰ ਆ ਜਿਹੜਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਦਿੱਤਾ ਗਿਆ ਕਿ ਅੰਤਰਿਮ ਕਮੇਟੀ ਆ ਜਿਹੜੀ ਉਹ ਜਥੇਦਾਰ ਨੰਦਗੜ੍ਹ ਨੂੰ ਉਹਨਾਂ ਤੇ ਦੋਸ਼ ਲਾ ਕੇ ਉਹਨਾਂ ਨੂੰ ਅਹੁਦੇ ਤੋਂ ਫਾਰਗ ਕਰੇ। ਸੋ ਇਸ ਵਿਸ਼ੇ ਤੇ ਵਿਚਾਰ ਚਰਚਾ ਕਰਨ ਦੇ ਲਈ ਕਿ ਆਖਰ ਨੂੰ ਸੱਚ ਕੀ ਆ ਤੇ ਇਹਦੀ ਸੰਵਿਧਾਨਕ ਸਥਿਤੀ ਕੀ ਆ ਤੇ ਇਤਿਹਾਸਕ ਸਥਿਤੀ ਕੀ ਆ, ਉਸ ਬਾਰੇ ਸਾਡੇ ਕੋਲ ਉੱਘੇ ਚਿੰਤਕ, ਉੱਘੇ ਸਿੱਖ ਚਿੰਤਕ ਜਥੇਦਾਰ ਗੁਰਿੰਦਰਪਾਲ ਸਿੰਘ ਜੀ ਧਨੌਲਾ ਹਾਜ਼ਰ ਨੇ। ਜਥੇਦਾਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਸ ਤਰ੍ਹਾਂ ਮੈਂ ਚਰਚਾ ਕਰ ਰਿਹਾ ਸੀ ਕਿ ਸ਼੍ਰੋਮਣੀ ਕਮੇਟੀ ਦੇ 150 ਮੈਂਬਰਾਂ ਨੇ ਇੱਕ ਚਿੱਠੀ ਤੇ ਦਸਤਖਤ ਕਰਕੇ ਕਿ ਜਥੇਦਾਰ ਨੰਦਗੜ੍ਹ ਨੇ ਇੱਕ ਪੰਜ ਪਿਆਰਿਆਂ ਦੀ ਸ਼ਾਨ ਵਿੱਚ ਜਾਂ ਜਿਸ ਤਰ੍ਹਾਂ ਵੀ ਉਹਨਾਂ ਨੇ ਇੱਕ ਦੋਸ਼ ਲਾ ਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਉਹ ਚਿੱਠੀ ਦਿੱਤੀ ਆ ਕਿ ਜਥੇਦਾਰ ਨੰਦਗੜ੍ਹ ਵਿਰੁੱਧ ਜਿਹੜਾ ਐਕਸ਼ਨ ਆ ਉਹ ਲਿਆ ਜਾਵੇ।
ਜੀ ਜੀ
ਸੋ ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੂੰਗਾ ਕਿ ਇਹ ਜਿਹੜੇ 150 ਮੈਂਬਰ ਨੇ ਸ਼੍ਰੋਮਣੀ ਕਮੇਟੀ ਦੇ, ਜਿਸ ਤਰ੍ਹਾਂ ਅਸੀਂ ਸਾਰੇ ਜਾਣਦੇ ਹਾਂ ਕਿ ਸ਼੍ਰੋਮਣੀ ਕਮੇਟੀ ਦੀ ਜਿਹੜੀ ਵਰਤਮਾਨ ਬਾਡੀ ਆ ਉਹਦੇ ਤੇ ਸੁਪਰੀਮ ਕੋਰਟ ਵੱਲੋਂ ਇੱਕ ਤਰ੍ਹਾਂ ਦੀ ਰੋਕ ਲਾਈ ਹੋਈ ਆ, ਇਹਨੂੰ ਉਹਨੇ ਮਾਨਤਾ ਨਹੀਂ ਪ੍ਰਦਾਨ ਕੀਤੀ ਹੋਈ।
ਜੀ
ਸੋ ਅਜਿਹੇ ਸਥਿਤੀ ਦੇ ਵਿੱਚ ਤੁਸੀਂ ਕੀ ਸਮਝਦੇ ਹੋ ਕਿ ਇਹ ਜਿਹੜੇ ਸ਼੍ਰੋਮਣੀ ਕਮੇਟੀ ਦੇ 150 ਮੈਂਬਰਾਂ ਦੇ ਦਸਤਖਤ ਨੇ, ਉਹਨਾਂ ਦੀ ਕੀ ਮਹਾਨਤਾ ਵਾ, ਕੀ ਮਹੱਤਤਾ?
ਇਹਦੇ ਵਿੱਚ ਜੀ ਸਭ ਤੋਂ ਪਹਿਲੀ ਬੇਨਤੀ ਹੈ ਹੇਰਾ ਸਾਹਿਬ ਕਿ ਅੱਜ ਬਹੁਤ ਸਾਰੇ ਸਰੋਤੇ ਜਿਨ੍ਹਾਂ ਦੀ ਨਿਗਾਹ ਖਾਸ ਕਰਕੇ pehredar ਵੈਬ ਚੈਨਲ ਤੇ ਹੈ, ਕਿਉਂਕਿ ਤੁਹਾਡਾ ਯਤਨ ਹੁੰਦਾ ਹੈ ਕਿ ਸੱਚਾਈ ਲੋਕਾਂ ਦੇ ਸਾਹਮਣੇ ਲਿਆਂਦੀ ਜਾਵੇ, ਤੇ ਔਰ ਇਹ ਇੱਕ ਇਤਿਹਾਸਕ ਸੱਚਾਈ ਮੈਂ ਸਮਝਦਾ ਅੱਜ ਦਾ ਦਿਨ ਹੈ ਜਿਹੜਾ ਇਹ ਸਿੱਖ ਇਤਿਹਾਸ 'ਚ ਇੱਕ ਕਾਲਾ ਦਿਨ ਹੈ। ਇਸ ਕਰਕੇ ਕਿ ਸਾਡੇ ਤੇ ਜ਼ੁਲਮ ਬਹੁਤ ਹੋਇਆ, ਬੜਾ ਕੁਝ ਸਾਡੇ ਨਾਲ ਵਾਪਰਿਆ, ਇਤਿਹਾਸ ਖੂਨੀ ਪੱਤਰਿਆਂ ਦੇ ਨਾਲ ਭਰਿਆ ਹੋਇਆ। ਲੇਕਿਨ ਜਿਹੜਾ ਕੁਝ ਅੱਜ ਹੋ ਰਿਹਾ ਇਹਦੀ ਇੱਕ ਵਿਲੱਖਣਤਾ, ਇੱਕ ਸਾਰਿਆਂ ਨਾਲੋਂ ਜਿਹੜੀ ਮਤਲਬ ਘਟੀਆ ਗੱਲ ਇਹ ਹੈ ਕਿ ਅੱਜ ਸਾਰਾ ਕੁਝ ਆਪਣਿਆਂ ਵੱਲੋਂ ਹੋ ਰਿਹਾ। ਅੱਗੇ ਦੁਸ਼ਮਣ ਸਾਡਾ ਉਹ ਸਮੇਂ ਦੀ ਹਕੂਮਤ ਜਾਂ ਕੋਈ ਦੂਜੀ ਮਤਲਬ ਕਮਿਊਨਿਟੀ, ਦੂਜਾ ਫਿਰਕਾ ਉਹ ਹੁੰਦੇ ਸੀਗੇ। ਅੱਜ ਜਿਹੜੇ ਮਤਲਬ ਸਾਡੇ ਦੁਸ਼ਮਣ ਨੇ ਉਹ ਸਾਡੇ ਵਰਗੇ ਔਰ ਸਾਡੇ ਵਿੱਚੋਂ ਸਾਡੇ ਤੋਂ ਵੀ ਵੇਖਣ ਨੂੰ ਪੱਗਾਂ ਦਾੜੀਆਂ ਤੋਂ ਸੋਹਣੇ ਲੱਗਦੇ। ਇਸ ਕਰਕੇ ਜਿਹੜੀ ਮਤਲਬ ਅੱਜ ਜਥੇਦਾਰ ਜੀ ਨੂੰ ਲਾਹੁਣ ਦੀ ਜਿਹੜੀ ਕਵਾਇਦ ਉਹ ਕਰਨ ਲੱਗੇ ਆ, ਇਹ ਸਮਝਦਾ ਮੈਂ ਕਿ ਸਿੱਖ ਇਤਿਹਾਸ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਮੋੜ ਆ ਰਿਹਾ ਔਰ ਇਹ ਤੋਂ ਬਾਅਦ ਕੌਮ ਬਰਦਾਸ਼ਤ ਨਹੀਂ ਕਰੇਗੀ ਇਹਨਾਂ ਗੱਲਾਂ ਨੂੰ, ਕਿਉਂਕਿ ਅੱਜ ਕੌਮ ਨੂੰ ਜਾਗ ਪੈਣਾ ਚਾਹੀਦਾ। ਹੁਣ ਤੁਸੀਂ ਜਿਹੜਾ ਸਵਾਲ ਕੀਤਾ, ਹੁਣ ਜਿਹੜਾ ਜਨਰਲ ਹਾਊਸ ਚੁਣਿਆ ਹੋਇਆ, ਇਹ ਹਾਊਸ ਸਾਰਾ 170 ਮੈਂਬਰਾਂ ਦਾ, ਜਿਹਦੇ ਚੋਂ ਕੁਛ ਹਰਿਆਣੇ ਚਲੇ ਗਏ, ਇੱਧਰ ਬਾਕੀ ਜਿਹੜੇ ਪੰਜਾਬ ਦੇ ਵਿੱਚ ਨੇ, ਇਹ ਸਾਰੇ ਹਾਊਸ ਦੀ ਜਿਹੜੀ ਚੋਣ ਸੀ ਉਹਨੂੰ ਮਾਨਯੋਗ ਸੁਪਰੀਮ ਕੋਰਟ ਨੇ ਮੁੱਢੋਂ ਰੱਦ ਕਰ ਦਿੱਤਾ। ਤੇ ਜਦੋਂ ਕੋਈ ਚੋਣ ਜਿਹੜੀ ਮਤਲਬ ਮੁੱਢੋਂ ਹੀ ਰੱਦ ਹੋ ਗਈ ਤੇ ਉਹ ਮੈਂਬਰ ਰਹਿਣਾ ਤਾਂ ਦੂਰ ਦੀ ਗੱਲ ਹੈ, ਤੇ ਸਾਬਕਾ ਮੈਂਬਰ ਲਿਖਣ ਜੋਗੇ ਵੀ ਨਹੀਂ ਹੈਗੇ। ਫਿਰ ਉਹਨਾਂ ਲੋਕਾਂ ਦੀ ਜਿਹੜੇ ਕਾਨੂੰਨੀ ਤੌਰ ਤੇ ਔਰ ਪੰਥਕ ਤੌਰ ਤੇ ਜਿਨ੍ਹਾਂ ਦੀ ਕੋਈ ਰੈਲੇਵੈਂਸੀ ਨਹੀਂ ਹੈਗੀ, ਜਿਹੜੇ ਮਤਲਬ ਵਾਜਬ ਹੀ ਨਹੀਂ ਹੈਗੇ ਇਸ ਗੱਲ ਦੀ, ਉਹਨਾਂ ਦੀ ਚਿੱਠੀ ਤੇ ਜਾਲੀ ਚਿੱਠੀਆਂ ਲਿਖਾ ਲੈਣੀਆਂ ਉਹਨਾਂ ਤੋਂ, ਉਹ ਚਿੱਠੀ ਨਹੀਂ ਮੈਂ ਸਮਝਦਾ ਕਿ ਉਹਨੂੰ ਆਪਾਂ ਗਿੱਦੜ ਪਰਚੀ ਕਹਿ ਸਕਦੇ ਹਾਂ, ਜਿਹਨੂੰ ਆਪਣੀ ਆਮ ਪੰਜਾਬੀ ਬੋਲੀ ਦੀ ਕਹਾਵਤ ਹੈ, ਉਹ ਕਰਕੇ ਜਿਹੜਾ ਜਥੇਦਾਰ ਤੇ ਮਤਲਬ ਅੱਜ ਵਾਰ ਕੀਤਾ ਜਾ ਰਿਹਾ, ਇਹ ਕੇਵਲ ਇਹ ਨਹੀਂ ਹੈ ਕਿ ਜਥੇਦਾਰ ਬਲਵੰਤ ਸਿੰਘ ਨੰਦਗੜ੍ਹ ਨੂੰ ਹਟਾ ਦਿੱਤਾ ਜਾਊਗਾ। ਅੱਜ ਇਹ ਪੂਰੇ ਜਿਹੜੇ ਸਿੱਖ ਜਜ਼ਬਾਤ ਨੇ ਉਹਨਾਂ ਦਾ ਕਤਲ ਹੋ ਰਿਹਾ ਔਰ ਇਹ ਜਿਹੜਾ ਵਾਰ ਹੈ ਇਹ ਪੂਰੀ ਕੌਮ ਤੇ, ਸਿੱਖ ਸਿਧਾਂਤਾਂ ਤੇ ਹੈ ਕਿ ਜਿਨ੍ਹਾਂ ਲੋਕਾਂ ਨੇ ਸਿੱਖ ਸਿਧਾਂਤਾਂ ਦੀ ਰਾਖੀ ਕਰਨੀ ਸੀ, ਜਿਨ੍ਹਾਂ ਲੋਕਾਂ ਦੇ ਜ਼ਿੰਮਾ ਸੀ, ਕਿਉਂਕਿ ਤੁਸੀਂ ਇਤਿਹਾਸ ਜਾਣਦੇ ਹੋ, ਆਪਾਂ ਪੜ੍ਹਦੇ ਹਾਂ ਕਿ ਜਿਸ ਵੇਲੇ ਸ਼੍ਰੋਮਣੀ ਅਕਾਲੀ ਦਲ ਹੋਂਦ ਵਿੱਚ ਆਇਆ ਤਾਂ ਸ਼੍ਰੋਮਣੀ ਕਮੇਟੀ ਨੇ ਲੋੜ ਮਹਿਸੂਸ ਕੀਤੀ ਸੀ ਕਿ ਇੱਕ ਐਸੀ ਜਥੇਬੰਦੀ ਜਿਹੜੀ ਗੁਰਦੁਆਰਿਆਂ ਦੀ ਰਾਖੀ ਕਰੇ, ਸਿਧਾਂਤਾਂ ਦੀ ਰਾਖੀ ਕਰੇ, ਤੇ ਕਮੇਟੀ ਐਵੇਂ ਬਚਣੀ ਨਹੀਂ, ਉਹਦੀ ਕੋਈ ਰਾਖੀ ਵਾਲਾ ਚਾਹੀਦਾ। ਔਰ ਅੱਜ ਬੜੀ ਹੈਰਾਨੀ ਹੈ ਕਿ ਜਿਨ੍ਹਾਂ ਲੋਕਾਂ ਨੂੰ ਅਸੀਂ ਰਾਖੀ ਦਾ ਜ਼ਿੰਮਾ ਦਿੱਤਾ ਸੀ, ਅੱਜ ਉਹ ਹੀ ਆਪਣੇ ਘਰ ਦੇ ਉੱਤੇ ਡਾਕੂ ਬਣ ਕੇ, ਆਪਣੇ ਘਰ ਦੇ ਉੱਤੇ ਧਾੜਵੀ ਬਣ ਕੇ ਉਹਨਾਂ ਲੋਕਾਂ ਨੇ ਆਪਣਾ ਘਰ ਹੈ ਜਿਹੜਾ ਉਹ ਢਾਉਣਾ ਸ਼ੁਰੂ ਕਰ ਦਿੱਤਾ। ਸੋ ਇਸ ਕਰਕੇ ਇਹਨਾਂ ਮੈਂਬਰਾਂ ਦੇ ਵੱਲੋਂ ਜੋ ਕੁਝ ਕੀਤਾ ਜਾ ਰਿਹਾ, ਜੋ ਇਹ ਕਰ ਰਹੇ ਨੇ, ਇਹ ਜਿੱਥੇ ਨਿੰਦਣਯੋਗ ਹੈ, ਉੱਥੇ ਸਾਡੀ ਕੌਮ ਦੀ ਬਦਕਿਸਮਤੀ ਮੈਂ ਕਹਿ ਸਕਦਾ ਕਿ ਜਿਹਨੂੰ ਸਾਡੇ ਆਪਣੇ ਇਸ ਸਾਰੇ ਕੌਮੀ ਤਾਣੇ ਬਾਣੇ ਨੂੰ ਤਾਰਪੀਡੋ ਕਰਨ ਲੱਗੇ।
Dhanola ਸਾਹਿਬ, ਜਿਸ ਤਰ੍ਹਾਂ ਅਸੀਂ ਇਹ ਗੱਲ ਦੀ ਚਰਚਾ ਕਰ ਰਹੇ ਹਾਂ ਕਿ ਸ਼੍ਰੋਮਣੀ ਕਮੇਟੀ ਵੱਲੋਂ ਜੱਥੇਦਾਰ ਨੰਦਗੜ੍ਹ ਸਾਹਿਬ ਦੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਵਜੋਂ ਛੁੱਟੀ ਹੈ ਜਿਹੜੀ ਉਹ ਤਕਰੀਬਨ ਯਕੀਨੀ ਆ। ਜਿਸ ਤਰ੍ਹਾਂ ਦਾ ਪਿਛਲਾ ਇਤਿਹਾਸ ਵੀ ਆ ਕਿ ਜਦੋਂ ਸ਼੍ਰੋਮਣੀ ਕਮੇਟੀ ਵੱਲੋਂ ਜਿਹੜਾ ਵੀ ਜਥੇਦਾਰ, ਚਾਹੇ ਉਹ ਅਕਾਲ ਤਖਤ ਸਾਹਿਬ ਦਾ ਜਥੇਦਾਰ ਆ ਚਾਹੇ ਕਿਸੇ ਹੋਰ ਤਖਤ ਦਾ ਜਥੇਦਾਰ ਆ, ਜਦੋਂ ਉਹਦੀ ਛੁੱਟੀ ਕਰਨੀ ਹੁੰਦੀ ਆ, ਜਿਸ ਢੰਗ ਤਰੀਕੇ ਨਾਲ ਉਹ ਛੁੱਟੀ ਕੀਤੀ ਜਾਂਦੀ ਆ, ਅਸੀਂ ਜਾਣਦੇ ਹਾਂ ਕਿ ਜੇ ਸਰਕਾਰ ਨੇ ਆਪਣੇ ਦਰਜਾ 4 ਮੁਲਾਜ਼ਮ ਦੀ ਵੀ ਛੁੱਟੀ ਕਰਨੀ ਆ ਤਾਂ ਉਹਨੂੰ ਵੀ ਚਾਰਜ ਸ਼ੀਟ ਕੀਤਾ ਜਾਂਦਾ, ਹੋਰ ਕਿੰਨਾ ਢੰਗ ਤਰੀਕੇ ਅਪਣਾਏ ਜਾਂਦੇ ਆ। ਪਰੰਤੂ ਇੱਕ ਤਖਤਾਂ ਦਾ ਜਥੇਦਾਰ ਆ ਜਿਹੜਾ, ਜਿਹਨੂੰ ਅਸੀਂ ਕੌਮ ਦੇ ਵਿੱਚ ਬੜਾ ਉੱਚਾ ਰੁਤਬਾ ਦਿੰਦੇ ਹਾਂ ਆਪਣੇ ਧਾਰਮਿਕ ਖੇਤਰ ਦੇ ਵਿੱਚ, ਉਹਨੂੰ ਜਿਸ ਢੰਗ ਦੇ ਨਾਲ ਫਾਰਗ ਕੀਤਾ ਜਾਂਦਾ ਤੇ ਉਹਦੇ ਨਾਲ ਕੌਮ ਦੀ ਜੱਗ ਹਸਾਈ ਵੀ ਹੁੰਦੀ ਆ। ਤੇ ਇਸ ਮਾਮਲੇ ਦਾ ਆਖਰ ਨੂੰ ਇੰਨੇ ਲੰਬਾ ਸਮਾਂ ਹੋ ਗਿਆ ਸਾਡੇ ਨਾਲ ਇਹ ਕੁਝ ਵਾਪਰ ਰਿਹਾ। ਅਸੀਂ ਰੋਜ਼ਾਨਾ ਕਹਿੰਦੇ ਹਾਂ ਕਿ ਇਹਦੇ ਨਾਲ ਤਖਤਾਂ ਦੀ ਜਿਹੜੀ ਸਤਿਕਾਰ ਆ, ਉਹਨਾਂ ਦੀ ਸਰਵਉੱਚਤਾ, ਉਹਨੂੰ ਵੀ ਠੇਸ ਲੱਗਦੀ ਆ ਤੇ ਜਥੇਦਾਰ ਦੀ ਉਪਾਧੀ ਨੂੰ ਵੀ ਠੇਸ ਲੱਗਦੀ ਆ। ਪਰੰਤੂ ਉਸ ਦੇ ਬਾਵਜੂਦ ਅੱਜ ਤੱਕ ਕੌਮ ਨੇ ਇਸ ਗੱਲ ਦੇ ਵਿਰੁੱਧ ਆਪਣਾ ਠੋਸ ਜਾਂ ਮੈਂ ਕਹਾਂ ਕਿ ਉਘੜਵਾਂ ਰੋਸ ਆ ਜਿਹੜਾ ਉਹ ਪ੍ਰਗਟ ਨਹੀਂ ਕੀਤਾ ਕਿ ਜਥੇਦਾਰਾਂ ਨੂੰ ਇਸ ਤਰ੍ਹਾਂ ਕਿਉਂ ਫਾਰਗ ਕੀਤਾ ਜਾਂਦਾ, ਉਹਨਾਂ ਨੂੰ ਇਸ ਤਰ੍ਹਾਂ ਕਿਉਂ ਉਹਨਾਂ ਦੇ ਅਹੁਦੇ ਤੋਂ ਹਟਾਇਆ ਜਾਂਦਾ।
ਇਹਦੇ ਦੋ ਮੁੱਖ ਕਾਰਨ ਹੈ ਜੀ। ਸਭ ਤੋਂ ਵੱਡਾ ਕਾਰਨ ਤਾਂ ਇਹ ਹੈ ਕਿ ਜਿਹੜੇ ਹਟਾਉਣ ਵਾਲੇ ਨੇ ਉਹਨਾਂ ਦੀ ਸ਼ਕਲ ਸੂਰਤ ਸਾਡੇ ਨਾਲ ਮਿਲਦੀ ਹੈ, ਸਾਡੇ ਵਰਗੇ ਨੇ, ਉਹ ਸਾਡੇ ਤੋਂ ਵੱਡੇ ਪੰਥਕ ਜਾਪਦੇ ਆ, ਉਹ ਨਾਂ ਨਾਲ ਅਕਾਲੀ ਦਲ ਲਿਖਦੇ ਆ। ਦੂਸਰੀ ਵੱਡੀ ਗੱਲ ਇਹ ਹੈ ਕਿ ਜਿਹੜਾ ਸਿੱਖ ਕੌਮ ਦੇ ਵਿੱਚ ਪਿਛਲੇ ਕੋਈ ਇੱਕ ਸਦੀ ਤੋਂ ਜਿਹੜਾ ਸੰਤ ਸ਼ਬਦ ਸਿੱਖਾਂ ਦੇ ਵਿੱਚ ਆ ਗਿਆ ਤੇ ਹਰ ਬੰਦੇ ਨੇ ਚੋਲਾ ਪਾ ਲਿਆ, ਉਹ ਸੰਤ ਬਣ ਗਿਆ। ਹੁਣ ਸੰਤ ਤੋਂ ਅੱਗੇ ਫਿਰ ਉਹ ਮਤਲਬ ਇਹ ਕਹਿ ਲਈਏ ਕਿ ਅੱਜ ਦਾ ਜਿਹੜਾ ਮਾਡਰਨ ਰੱਬ ਵੀ ਬਣ ਗਿਆ। ਲੋਕਾਂ ਦੇ ਵਿੱਚ ਇੱਕ ਪ੍ਰਭਾਵ ਹੈ। ਅੱਜ ਜਦੋਂ ਲਾਹੁਣ ਲਈ ਉਹ ਮਾਡਰਨ ਰੱਬ ਜਿਹੜੀ ਸਾਧ ਯੂਨੀਅਨ ਬਣੀ ਹੋਈ ਹੈ ਤੇ ਨਾਲ ਜਿਹੜੇ ਸੋ ਕਾਲਡ ਅਕਾਲੀ, ਅਕਾਲੀ ਹੈ ਨਹੀਂ, ਪੰਜਾਬੀ ਪਾਰਟੀ ਹੈ, ਉਹ ਦੋਨੇ ਰਲ ਕੇ ਜਦੋਂ ਕੋਈ ਯਤਨ ਕਰਦੇ ਫਿਰ ਸਿੱਖਾਂ ਨੂੰ ਇਹ ਲੱਗਦਾ ਕਿ ਸ਼ਾਇਦ ਇਸ ਬੰਦੇ 'ਚ ਕੋਈ ਗਲਤੀ ਹੋਵੇਗੀ ਤਾਂ ਕਰਕੇ ਹਟਾਇਆ ਜਾ ਰਿਹਾ। ਔਰ ਸਾਰਿਆਂ ਨਾਲੋਂ ਜਿਹੜੀ ਮਤਲਬ ਇਹਦੇ 'ਚ ਅੱਜ ਚੇਤਨ ਲੋਕਾਂ ਦੇ ਸਮਝਣ ਵਾਲੀ ਗੱਲ ਹੈ ਕਿ ਜਿਹੜਾ ਗੁਰਦੁਆਰਾ ਐਕਟ ਹੈ, ਗੁਰਦੁਆਰਾ ਐਕਟ ਦੇ ਵਿੱਚ ਵੀ ਮਤਲਬ 8 ਉਹ ਮੁੱਦੇ ਨੇ, 8 ਉਹ ਮਤਲਬ ਧਾਰਾਵਾਂ ਨੇ ਜਿਨ੍ਹਾਂ ਦੇ ਰਾਹੀਂ ਦੋਸ਼ ਲਾ ਕੇ ਜਥੇਦਾਰ ਨੂੰ ਹਟਾਇਆ ਜਾ ਸਕਦਾ। ਲੇਕਿਨ ਜਥੇਦਾਰ ਬਲਵੰਤ ਸਿੰਘ ਨੰਦਗੜ੍ਹ ਤੇ ਉਹਨਾਂ 8 ਚੋਂ ਇੱਕ ਵੀ ਲਾਗੂ ਨਹੀਂ ਹੁੰਦੀ। ਉਹਦੇ ਚ ਬਕਾਇਦਾ ਦੱਸਿਆ ਕਿ ਜਥੇਦਾਰ ਆਹ ਕਰੇ, ਜਥੇਦਾਰ ਆਹ ਕਰੇ, ਜਥੇਦਾਰ ਆਹ ਕਰ ਲਵੇ ਤਾਂ ਫੇਰ ਉਹਨੂੰ ਹਟਾਇਆ ਜਾ ਸਕਦਾ, ਤੇ ਜਥੇਦਾਰ ਤੇ ਇੱਕ ਵੀ ਲਾਗੂ ਨਹੀਂ ਹੁੰਦੀ।
ਇਹਨੂੰ ਹਟਾਇਆ ਜਾ ਸਕਦਾ।
ਹੁਣ ਹਟਾਉਣ ਦਾ ਮਸਲਾ ਕੀ ਹੈ? ਹਟਾਉਣ ਦਾ ਜਿਹੜਾ ਅਸਲ ਆਧਾਰ ਹੈ ਉਹ ਨਾਨਕਸ਼ਾਹੀ ਕੈਲੰਡਰ ਹੈ। ਜਥੇਦਾਰ ਜੀ ਨੇ ਸਟੈਂਡ ਲੈ ਲਿਆ ਕਿ ਮੈਂ ਨਾਨਕਸ਼ਾਹੀ ਕੈਲੰਡਰ ਨੂੰ ਕਤਲ ਕਰਨ ਲਈ ਦਖਸਤ ਨਹੀਂ ਕਰਾਂਗਾ।
ਤੇ ਹੁਣ ਉਹ ਕਹਿੰਦੇ ਜੀ ਹਟਾ ਦਿਓ, ਕਿਉਂਕਿ ਜਿੱਥੇ RSS ਦਾ ਜ਼ੋਰ ਹੈ, ਅੱਜ RSS ਦਾ ਗਲਬਾ ਸਾਡੀਆਂ ਤਿੰਨੇ ਸਿੱਖ ਸੰਸਥਾਵਾਂ, ਸ਼੍ਰੋਮਣੀ ਅਕਾਲੀ ਦਲ ਜਿਹੜੀ ਰਾਜਨੀਤਿਕ ਜਥੇਬੰਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਮੇਤ ਦੂਸਰੇ ਤਖਤਾਂ ਦੇ ਜਿਹੜੇ ਜਥੇਦਾਰ ਸਾਹਿਬ ਨੇ, ਉਹ ਵੀ RSS ਦੇ ਗਲਬੇ 'ਚ ਨੇ।
ਠੀਕ ਹੈ, ਠੀਕ।
ਇੱਕੋ ਇੱਕ ਜਥੇਦਾਰ ਜਿਹੜਾ RSS ਦੀ ਕੀਲ 'ਚ ਨਹੀਂ ਆਇਆ ਤੇ ਉਹਦੇ ਤੇ ਅੱਜ ਇਹ ਕੁਹਾੜਾ ਚੱਲ ਰਿਹਾ ਔਰ ਕੁਹਾੜਾ ਉਹ ਲੋਕ ਚਲਾ ਰਹੇ ਨੇ, ਜਿਵੇਂ ਤੁਸੀਂ ਬੜਾ ਸੋਹਣਾ ਸ਼ਬਦ ਵਰਤਿਆ ਕਿ ਡੰਗ ਟਪਾਊ ਸ਼੍ਰੋਮਣੀ ਕਮੇਟੀ ਜਿਹੜੀ ਐਗਜ਼ੈਕਟਿਵ ਹੈ, ਵਾਕਈ ਡੰਗ ਟਪਾਊ ਹੈ, ਜਿਹਨੂੰ ਮਾਨਯੋਗ ਸੁਪਰੀਮ ਕੋਰਟ ਨੇ ਇਹ ਅਧਿਕਾਰ ਦਿੱਤਾ ਕਿ ਤੁਸੀਂ ਗੋਲਕ ਗਿਣੋ, ਤਨਖਾਹਾਂ ਦਿਓ ਤੇ ਗੁਰਦੁਆਰਿਆਂ ਦਾ ਪ੍ਰਬੰਧ ਕਰੋ, ਜੋੜ ਮੇਲੇ ਕਰੋ।
ਜੀ, ਕੰਮ ਚਲਾ
ਲੇਕਿਨ ਇਹ ਜਿਹੜਾ ਕੌਮੀ ਮਸਲਾ ਐਡਾ ਵੱਡਾ, ਇੱਕ ਜਥੇਦਾਰ ਨੂੰ ਤਖਤ ਦੇ ਨੂੰ ਲਾਹੁਣਾ, ਆਪਾਂ ਲੋਕਾਂ ਨੂੰ ਇਹ ਗੱਲ ਕਹਿੰਦੇ ਆ ਕਿ ਸਾਡੇ ਜਥੇਦਾਰ ਸੁਪਰੀਮ ਨੇ, ਅਸੀਂ ਇਹਨਾਂ ਦਾ ਸਤਿਕਾਰ ਕਰਦੇ ਹਾਂ, ਤੇ ਇਸ ਤਰੀਕੇ ਤਾਂ ਕੋਈ ਮਤਲਬ ਮਹਿਕਮਾ ਆਪਣਾ ਚਪੜਾਸੀ ਵੀ ਨਹੀਂ ਬਾਹਰ ਕੱਢਦਾ।
ਤੇ ਪ੍ਰੇਮ ਨੇ ਬਿਲਕੁਲ ਆਪਣੇ ਠੀਕ।
ਕਲਾਸ 4 ਦਰਜਾ ਚੌਥਾ ਮੁਲਾਜ਼ਮ ਹੈ, ਉਹਨੂੰ ਵੀ ਨਹੀਂ ਹਟਾਇਆ ਜਾਂਦਾ। ਜਿਸ ਤਰੀਕੇ ਨਾਲ ਬੇਇੱਜ਼ਤ ਕਰਕੇ, ਜਲੀਲ ਕਰਕੇ, ਕੌਮੀ ਪਹਿਰੇਦਾਰੀ ਕਰਨ ਕਰਕੇ, ਸਿਧਾਂਤਾਂ ਤੇ ਪਹਿਰਾ ਦੇਣ ਕਰਕੇ ਇੱਕ ਬੰਦੇ ਨੂੰ ਉਲਟੀ ਸਜ਼ਾ ਦਿੱਤੀ ਜਾ ਰਹੀ ਹੈ ਕਿ ਉਸ ਬੰਦੇ ਨੂੰ ਆਪਾਂ ਹਟਾ ਦਈਏ।
ਇੱਕ ਠੀਕ।
ਸੋ ਇਹਦੇ ਵਿੱਚ ਮਤਲਬ ਜਿਹੜਾ ਅੱਜ ਦੀ ਜਿਹੜੀ ਘਟਨਾ ਇਹ ਹੋ ਰਹੀ ਹੈ, ਹੁਣ ਵਾਪਰ ਰਹੀ ਹੈ ਇਸ ਵੇਲੇ, ਇਹ ਘਟਨਾ ਸਿੱਖਾਂ ਦਾ ਧਿਆਨ ਮੰਗਦੀ ਹੈ ਕਿ ਸਿੱਖ ਪੰਥ ਨੂੰ ਹੁਣ ਜਾਗਣਾ ਚਾਹੀਦਾ।